ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਫਰੋਮ ਬਠਿੰਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖਦੇ ਰਹੋ ਆਪਣੀ ਵੀਡੀਓਜ਼। ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਤੁਹਾਡੇ ਲਈ ਕੁਛ ਨਾ ਕੁਛ ਅਸੀਂ ਨਵਾਂ ਲੈ ਕੇ ਆਈਏ। ਅੱਜ ਅਸੀਂ ਜਿਹੜੇ ਸੂਟ ਤੁਹਾਡੇ ਲਈ ਅਸੀਂ ਲੈ ਕੇ ਆਏ ਹੈਗੇ, ਬਹੁਤ ਹੀ ਸੋਹਣੇ ਹੈਂਡ ਵਰਕ ਦੇ ਬਰੋਕੇਡ ਦੇ ਸੂਟ ਹੈਗੇ ਨੇ, ਸਪੈਸ਼ਲ ਸਾਡੀਆਂ ਮਾਵਾਂ ਦੇ ਲਈ ਹੈ। ਬਹੁਤ ਹੀ ਫਾਈਨ ਇਹਨਾਂ ਦੇ ਉੱਪਰ ਕੰਮ ਕੀਤਾ ਗਿਆ ਹੈਂਡ ਦਾ। ਇਹ ਪਾਰਟੀ ਵੀਅਰ ਸੂਟਸ ਨੇ। ਜਿਵੇਂ ਆਪਾਂ ਦੇਖਦੇ ਹੈਗੇ ਕਿ ਮਦਰਸ ਹਮੇਸ਼ਾ ਸੈਕਰੀਫਾਈਸ ਕਰਦੀਆਂ ਆਪਦੇ ਸੂਟਸ ਨੂੰ ਲੈ ਕੇ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ, ਉਹ ਬੱਚਿਆਂ ਦਾ ਸੋਚਦੀਆਂ ਨੇ। ਤਾਂ ਅੱਜ ਅਸੀਂ ਉਹਨਾਂ ਦੇ ਲਈ ਸਪੈਸ਼ਲ ਇਹ ਸੂਟ ਅਸੀਂ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਕਲਰ ਨੇ, ਬਹੁਤ ਹੀ ਸੋਹਣਾ ਕੰਮ ਆ ਔਰ ਬਹੁਤ ਹੀ ਨਾਰਮਲ ਇਹਨਾਂ ਦੇ ਪ੍ਰਾਈਸ ਨੇ। ਪਹਿਲਾਂ ਤੁਸੀਂ ਇਹਨਾਂ ਦਾ ਫੈਬਰਿਕ ਦੇਖ ਸਕਦੇ ਹੈਗੇ ਹੋ ਜੀ। ਦੇਖੋ, ਬਹੁਤ ਹੀ ਪਿਆਰਾ ਬਰੋਕੇਡ ਦਾ ਫੈਬਰਿਕ ਹੈਗਾ। ਇਹਦੇ ਵਿੱਚ ਅਸੀਂ ਉੱਪਰ ਹੈਂਡ ਦਾ ਕੰਮ ਕੀਤਾ ਹੋਇਆ ਹੈਗਾ ਇੱਦਾਂ ਘੇਰੇ ਦੀ ਇੱਦਾਂ ਕੱਟ ਵਰਕ ਦੇ ਨਾਲ ਫਿਨਿਸ਼ਿੰਗ ਬਹੁਤ ਸੋਹਣੀ ਹੈ। ਬੂਟੀਜ਼ ਪਾਈਆਂ ਹੋਈਆਂ ਨੇ ਵਿੱਚ, ਬਹੁਤ ਹੀ ਸੋਹਣਾ ਅੱਛਾ ਕੰਮ ਹੈਗਾ ਗਾ। ਔਰ ਸਾਰੀ ਸ਼ਰਟ ਦੇ ਵਿੱਚ ਇੱਦਾਂ ਡਾਟਸ ਨੇ ਜੀ 3 3 ਸਿੱਪੀ ਦੀਆਂ। ਔਰ ਇਹਦੀਆਂ ਦੇ ਸਲੀਵਸ ਦੇ ਉੱਪਰ ਵੀ ਘੇਰੇ ਦੀ ਤਰ੍ਹਾਂ ਹੀ ਅਸੀਂ ਸੋਹਣਾ ਕੰਮ ਕਰਵਾਇਆ ਹੈਗਾ। ਇਹ ਇਹਦੀ ਸਲੀਵਸ ਦਾ ਕੰਮ ਰਹੇਗਾ। ਸਲੀਵਸ ਦੇ ਉੱਪਰ ਵੀ ਜਿੱਦਾਂ ਇਹ ਕੱਟ ਵਰਕ ਦੇ ਕੇ ਔਰ ਇੱਕ ਫਲਾਰ ਰਹੇਗਾ ਔਰ ਵਿੱਚ ਸਿੱਪੀ ਦੀਆਂ ਡਾਟਸ ਹੈਗੀਆਂ ਨੇ ਜੀ। ਇਹਨਾਂ ਦੀ ਜਿਹੜੀ ਇਨਸਾਈਡ ਤੁਹਾਨੂੰ ਮੈਂ ਉਹ ਵੀ ਦਿਖਾਵਾਂਗੀ। ਇਹ ਸੂਟ ਦੀ ਇਨਸਾਈਡ ਹੈਗੀ ਹੈ ਜੀ, ਅੰਦਰ ਵਾਲੀ ਪਾਸਾ ਬਿਲਕੁਲ ਵੀ ਇੱਦਾਂ ਹੈ ਨਹੀਂ ਗਾ ਇਹਦੇ ਵਿੱਚ ਵੀ ਕੋਈ ਚੀਜ਼ ਆਪਣੇ ਚੁਭਣ ਵਾਲੀ ਹੈ ਜਾਂ ਇਹਦਾ ਸਟੱਫ ਦੇ ਨੀਚੇ ਬਹੁਤ ਗੋਲਡਨ ਧਾਗੇ ਹੁੰਦੇ ਨੇ, ਕਈ ਵਾਰੀ ਬਹੁਤ ਜ਼ਿਆਦਾ ਰਫ ਜਿਹੜੇ ਚੁੱਭਦੇ ਹੈਗੇ ਨੇ, ਅਤੇ ਇਹ ਬਿਲਕੁਲ ਵੀ ਇੱਦਾਂ ਚੁਭਣ ਵਾਲੇ ਨਹੀਂ ਹੈਗੇ ਗੇ। ਤਾਂ ਇਹ ਬਹੁਤ ਹੀ ਫਾਈਨ ਹੈਗੇ ਨੇ, ਬਹੁਤ ਹੀ ਫਾਈਨ ਫੈਬਰਿਕ ਹੈਗਾ ਗਾ। ਇਹਦੀ ਓਵਰਆਲ ਲੁੱਕ ਤੁਹਾਨੂੰ ਮੈਂ ਦਿਖਾਵਾਂਗੀ। ਔਰ ਸਲਵਾਰਾਂ ਅਸੀਂ ਇਹਨਾਂ ਦੇ ਨਾਲ ਸਿਲਕ ਦੇ ਵਿੱਚ ਪਲੇਨ ਰੱਖੀਆਂ ਹੋਈਆਂ ਨੇ ਜੀ। ਟਸਰ ਸਿਲਕ ਦਾ ਫੈਬਰਿਕ ਹੈਗਾ ਅਤੇ ਇਹਦੀ ਓਵਰਆਲ ਲੁੱਕ ਜਿਹੜੀ ਸੂਟ ਦੀ ਹੈਗੀ ਆ ਉਹ ਇਹ ਰਹੇਗੀ ਇੱਦਾਂ। ਸਲਵਾਰ ਔਰ ਕਲੋਜ਼ ਮੈਂ ਤੁਹਾਨੂੰ ਦਿਖਾਣੀ ਹੈਗੀ ਆ। ਇਹ ਇਹਦੀ ਜਿਹੜੀ ਹੈਗੀ ਹੈ ਜੀ ਸੂਟ ਦੀ ਲੁੱਕ ਰਹੇਗੀ। ਬਹੁਤ ਹੀ ਪਿਆਰੇ ਸੂਟ ਨੇ ਇਹ। ਔਰ ਪ੍ਰਾਈਸ ਤੁਹਾਨੂੰ ਦੱਸਾਂਗੇ। ਇਹਦੇ 'ਚ ਸਾਡੇ ਕੋਲ ਚਾਰ ਕਲਰ ਨੇ ਡਿਫਰੈਂਟ ਡਿਫਰੈਂਟ। ਇਹ ਪਹਿਲਾ ਡਿਜ਼ਾਈਨ ਹੈਗਾ, ਠੀਕ ਹੈ। ਇਹਦੇ ਵਿੱਚ ਜਿਹੜਾ ਦੂਸਰਾ ਹੈਗਾ ਗਾ ਉਹ ਰਹੇਗਾ ਜੀ ਇੱਦਾਂ ਬਲੂ ਟੋਨ ਦੇ ਵਿੱਚ, ਬਲੂਇਸ਼ ਜਾਂ ਗ੍ਰੇ ਹੈਗਾ, ਸਿਲਵਰ ਗ੍ਰੇ ਜਾਂ। ਇਹਦੇ ਉੱਪਰ ਵੀ ਅਸੀਂ ਉੱਦਾਂ ਹੀ ਹੈਂਡ ਦਾ ਕੰਮ ਕੀਤਾ ਗਿਆ ਹੈਗਾ। ਟਸਰ ਸਿਲਕ ਦੀ ਜਿਹੜੀ ਹੈਗੀ ਹੈ ਨਾਲ ਗ੍ਰੇਇਸ਼ ਬਲੂ ਜੀ ਜਿਹੜੀ ਸਲਵਾਰ ਰਹੇਗੀ, ਸਿਲਵਰ ਜੀ ਟੋਨ ਹੈਗੀ ਇਹਦੀ, ਬਹੁਤ ਹੀ ਸੋਹਣਾ। ਉੱਦਾਂ ਹੀ ਇਹਦੇ ਸਾਰੇ 'ਚ ਡਾਟਸ ਨੇ। ਸੇਮ ਇਹਦੀ ਵੀ ਸਲੀਵਸ ਦੇ ਉੱਪਰ ਸੇਮ ਕੰਮ ਰਹੂਗਾ ਜੀ। ਇਹ ਇਹਦੀਆਂ ਸਲੀਵਸ ਰਹਿਣਗੀਆਂ। ਤਾਂ ਇਹਦੀ ਓਵਰਆਲ ਲੁੱਕ ਤੁਹਾਨੂੰ ਮੈਂ ਵਿਦ ਬਾਟਮ ਜਿਹੜੀ ਹੈਗੀ ਹੈ ਦਿਖਾਉਣੀ ਹੈਗੀ ਵੀ ਕਿੱਦਾਂ ਇਹਦੀ ਓਵਰਆਲ ਲੁੱਕ ਜਿਹੜੀ ਸੂਟ ਦੀ ਰਹੇਗੀ ਜੀ, ਉਹ ਇਹ ਹੋਏਗੀ।
ਬਹੁਤ ਹੀ ਪਿਆਰਾ ਕਲਰ ਹੈਗਾ ਇਹਦਾ। ਤੇ ਪ੍ਰਾਈਸ ਅਸੀਂ ਇਹਨਾਂ ਦੇ ਬਹੁਤ ਹੀ ਨਾਰਮਲ ਰੱਖੇ। ਜਿਵੇਂ ਤੁਹਾਨੂੰ ਪਤਾ, ਬਰੋਕੇਟ ਦਾ ਫੈਬਰਿਕ ਕਾਫੀ ਕੋਸਟਲੀ ਚਲਾ ਜਾਂਦਾ, ਸਲਵਾਰਾਂ ਨੂੰ ਵੀ ਸਪੈਸ਼ਲ ਡਾਈ ਕਰਵਾਉਣਾ ਪੈਂਦਾ ਇਹਨਾਂ ਦੇ ਨਾਲ, ਨਾਲ ਨਹੀਂ ਮਿਲਦੀਆਂ ਹੈਗੀਆਂ ਨੇ। ਤਾਂ ਇਹ ਜਿਹੜਾ ਪ੍ਰਾਈਸ ਇਹਨਾਂ ਸੂਟ ਦਾ 4800 ਅਸੀਂ ਰੱਖਿਆ ਹੈਗਾ ਜੀ, 4800 ਦੀ ਰੇਂਜ ਦੇ ਵਿੱਚ। ਔਰ ਕੰਮ ਜਿਹੜਾ ਹੈਗਾ ਹੈਂਡ ਦਾ, ਬਹੁਤ ਹੀ ਫਾਈਨ ਕੁਆਲਿਟੀ ਦਾ ਅਸੀਂ ਇਹਨਾਂ ਦੇ ਉੱਪਰ ਕਰਵਾਇਆ ਹੈਗਾ। ਇੱਦਾਂ ਛੋਟੀ ਛੋਟੀਆਂ ਸਿੱਪੀਆਂ ਦੀਆਂ ਡਾਟਸ ਉੱਪਰ ਤੱਕ ਸੂਟ ਦੇ ਵਿੱਚ ਇਹ ਰਹਿਣਗੀਆਂ। ਔਰ ਇਸ ਤੋਂ ਬਾਅਦ ਜਿਹੜਾ ਅਗਲਾ ਕਲਰ ਹੈਗਾ ਜੀ, ਅਗਲਾ ਕਲਰ ਵੀ ਤੁਹਾਨੂੰ ਅਸੀਂ ਦਿਖਾਉਣੇ ਹੈਗੇ ਆਂਗੇ। ਉਹ ਵੀ ਬਹੁਤ ਹੀ ਸੋਹਣਾ ਗ੍ਰੀਨ ਜਿਹਾ ਕਲਰ ਹੈ, ਪਿੰਕ ਗ੍ਰੀਨ ਜਿਹਾ ਬੇਸ ਹੈਗਾ ਗਾ ਇਹਦਾ। ਤੁਹਾਨੂੰ ਸਲਵਾਰ ਤੋਂ ਜ਼ਿਆਦਾ ਅੰਦਾਜ਼ਾ ਆਏਗਾ ਵੀ ਇਹਦਾ ਕਲਰ ਕਿਹੜਾ। ਇਹਦਾ ਇਹ ਸੌਂਫੀਆ ਜਿਹਾ ਗ੍ਰੀਨ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਹਾਂ, ਸੌਂਫੀਆ ਗ੍ਰੀਨ ਤੋਂ ਵੀ ਨਹੀਂ, ਯੈਲੋਇਸ਼ ਗ੍ਰੀਨ ਜਿਹਾ ਕਲਰ ਹੈ, ਥੋੜ੍ਹਾ ਯੈਲੋ ਮਿਕਸ ਹੈਗਾ। ਇਹਦੀ ਬੂਟੀ ਜਿਹੜੀ ਥੋੜ੍ਹੀ ਚੇਂਜ ਹੈਗੀ, ਇਹਦੇ ਵਿੱਚ ਆਹ ਵਾਲੀ ਬੂਟੀ ਰਹਿਣੀ ਹੈ ਜੀ। ਵਿੱਚ ਇਹਦੇ ਪਿੰਕ ਹੈਗਾ ਬੇਸ, ਤਾਂ ਅਸੀਂ ਹਲਕਾ ਜਿਹਾ ਉੱਦਾਂ ਅਨੀਅਨ ਪਿੰਕ ਦਾ ਟੱਚ ਇਹਦੇ 'ਚ ਦਿੱਤਾ ਹੈਗਾ। ਘੇਰੇ ਦੇ ਉੱਪਰ ਸਾਰਿਆਂ ਦੇ ਇੱਦਾਂ ਸਕੈਲਪਿੰਗ ਰਹੂਗੀ। ਬਸ ਦੋ ਸੂਟਸ ਦੇ ਵਿੱਚ ਬੂਟੀਜ਼ ਚੇਂਜ ਨੇ, ਬਾਕੀ ਸਾਰਾ ਕੁਛ ਇਹਨਾਂ ਦਾ ਸੇਮ। ਹਲਕਾ ਫੁਲਕਾ ਡਿਜ਼ਾਈਨ ਜਿਹੜਾ ਪ੍ਰਿੰਟ ਹੈਗਾ ਬਰੋਕੇਟ ਦਾ, ਉਹਦੇ ਵਿੱਚ ਰਹੇਗਾ। ਤੇ ਅਗਲਾ ਜਿਹੜਾ ਹੈਗਾ ਜੀ, ਉਹ ਇਹ ਰਹੇਗਾ। ਅਗਲਾ ਇਹਦੀਆਂ ਸਲੀਵਸ ਜਿਹੜੀਆਂ ਹੈਗੀਆਂ ਨੇ, ਉਹ ਇਹ ਵਾਲੀਆਂ ਹੈਗੀਆਂ ਨੇ। ਤੇ ਇਹਦੀ ਵੀ ਓਵਰਆਲ ਲੁੱਕ ਜਿਹੜੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਹੈਗੀ ਹੈ ਇੱਦਾਂ। ਤੇ ਅਗਲਾ ਜਿਹੜਾ ਸੂਟ ਹੈਗਾ ਜੀ, ਉਹ ਪਿੰਕ ਟੋਨ 'ਚ ਰਹੇਗਾ। ਸਾਰਿਆਂ ਦੇ ਪ੍ਰਾਈਸ ਜਿਹੜੇ ਇਹਨਾਂ ਦੇ ਸੇਮ ਹੈ। ਇਹਦਾ ਵੀ ਦੇਖੋ ਕਿੰਨੀ ਪਿਆਰੀ ਬੂਟੀ ਲੱਗ ਰਹੀ ਹੈ ਇਹਦੀ ਬਲੂ ਦੇ ਵਿੱਚ, ਬਹੁਤ ਹੀ ਸੋਹਣੀ। ਔਰ ਇਹਦੇ ਨਾਲ ਜਿਹੜੀ ਅਸੀਂ ਸਲਵਾਰ ਰੱਖੀ ਹੈ ਜੀ, ਉਹ ਪਿੰਕ ਦੇ ਵਿੱਚ ਹੈਗੀ ਹੈ ਐਦਾਂ। ਇਹਦੇ ਵੀ ਉਵੇਂ ਵਿੱਚ ਸਾਰੇ ਦੇ ਸਿੱਪੀ ਦੀਆਂ ਡਾਟਸ ਨੇ, ਤਿੰਨ ਤਿੰਨ ਸਿੱਪੀ, ਉਵੇਂ ਬਹੁਤ ਹੀ ਸੋਹਣੀ ਪਿਆਰੀ ਬੂਟੀ, ਥੱਲੇ ਸਕੈਲਪਿੰਗ ਇਹਦੇ ਔਰ ਉਵੇਂ ਹੀ ਸਲੀਵਸ ਦੇ ਉੱਪਰ ਫਲਾਵਰ ਸਿੰਗਲ ਔਰ ਕੱਟ ਵਰਕ। ਬਹੁਤ ਹੀ ਨਾਰਮਲ ਰੇਂਜ ਦੇ ਇਹ ਸੂਟ ਸਪੈਸ਼ਲ ਸਾਡੀਆਂ ਮਾਵਾਂ ਦੇ ਲਈ, ਮਦਰਸ ਦੇ ਲਈ ਨੇ। ਪਾਰਟੀ ਵੀਅਰ ਸੂਟ ਹੈ, ਕਿਉਂਕਿ ਅੱਗੇ ਵੈਡਿੰਗ ਦਾ ਸੀਜ਼ਨ ਆ ਰਿਹਾ। ਔਰ ਸਾਰਿਆਂ ਦੇ ਵਿੱਚ ਇਹਨਾਂ ਦੇ ਸਾਡੇ ਕੋਲੇ ਸਿੰਗਲ ਸਿੰਗਲ ਪੀਸ ਹੈਗੇ ਨੇ, ਸਾਰਿਆਂ ਦਾ ਸਿੰਗਲ ਸਿੰਗਲ ਪੀਸ ਰਹੇਗਾ ਇਹਨਾਂ ਦਾ। ਤੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੈਗੇ ਹੋ, ਅੱਛੇ ਅੱਛੇ ਇੱਦਾਂ ਦੇ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਖਰੀਦਣਾ ਚਾਹੁੰਦੇ ਹੈਗੇ ਹੋ, ਤਾਂ ਸਾਡੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਸਾਡੇ ਪੇਜ ਨੂੰ। ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਸੇਮ ਨੇਮ ਦੇ ਉੱਪਰ ਹੀ ਪੇਜ ਹੈ ਔਰ ਉਹਦਾ ਲਿੰਕ ਵੀ ਅਸੀਂ YouTube ਦੇ ਵਿੱਚ ਪਾਇਆ ਹੋਇਆ ਹੈਗਾ। ਉੱਥੇ ਵੀ ਅਸੀਂ ਵੀਡੀਓਜ਼ ਸ਼ੇਅਰ ਕਰਦੇ ਨੇ। ਸੋ ਦੇਖਦੇ ਰਹੋ ਆਪਣੀ ਵੀਡੀਓਜ਼, ਵੀਡੀਓਜ਼ ਨੂੰ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਔਰ ਤੁਸੀਂ ਤੁਹਾਨੂੰ ਦੱਸਣਾ ਹੈਗਾ ਕਿ ਤੁਹਾਨੂੰ ਸੂਟ ਸਾਡੇ ਕਿਸ ਤਰ੍ਹਾਂ ਦੇ ਲੱਗਦੇ ਹੈਗੇ ਨੇ, ਕੰਪਲੀਮੈਂਟ ਜ਼ਰੂਰ ਦਿਆ ਕਰੋ। ਸੋ ਦੇਖਦੇ ਰਹੋ ਆਪਣੀ videos. Thank you so much. ਰੱਬ ਰਾਖਾ।